ਇਹਨਾਂ ਚੁਪਹਿਰਿਆਂ ਦੀ ਪ੍ਰਮੋਸ਼ਨ ਇਸ ਆਧਾਰ ਤੇ ਨਹੀਂ ਹੋ ਰਹੀ ਵੀ ਆਓ ਜਪਜੀ ਸਾਹਿਬ ਪੜ੍ਹੀਏ ਤੇ ਨਾਲ ਵਿਚਾਰੀਏ ਸਤਿਗੁਰ ਪਾਤਸ਼ਾਹ ਮੂਲ ਮੰਤਰ ਦੇ ਵਿੱਚ ਕੀ ਸੇਧ ਦੇ ਰਹੇ ਆ। ਇਹ ਚੁਪਹਿਰੇ ਇਸ ਤਰੀਕੇ ਨਾਲ ਨਹੀਂ ਪ੍ਰਮੋਟ ਹੋ ਰਹੇ ਕਿ ਜਪਜੀ ਸਾਹਿਬ ਦੇ ਅੰਦਰ ਜਿਹੜੇ ਪੰਜ ਖੰਡ ਨੇ, ਆਓ ਇਹਨਾਂ ਪੰਜਾਂ ਖੰਡਾਂ ਦੀ ਵਿਚਾਰ ਕਰੀਏ ਤੇ ਆਪਣੇ ਆਪ ਨੂੰ ਕਰਮ ਖੰਡ, ਸ਼ਰਮ ਖੰਡ, ਧਰਮ ਖੰਡ ਦੇ ਵਿੱਚੋਂ ਲੰਘਦਿਆਂ ਹੋਇਆਂ ਆਪ ਦੇ ਆਪ ਨੂੰ ਸੱਚਖੰਡ ਦੇ ਵਾਸੀ ਬਣਾਈਏ। ਇਹ ਤਾਂ ਵਿਚਾਰਾਂ ਹੀ ਨਹੀਂ ਹੋ ਰਹੀਆਂ। ਇਹ ਤਾਂ ਦੱਸਿਆ ਹੀ ਨਹੀਂ ਜਾ ਰਿਹਾ ਕਿ ਗਿਣਤੀ ਮਿਣਤੀ ਦੇ ਵਿੱਚੋਂ ਬਾਹਰ ਨਿਕਲਣਾ ਹੈ। ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਵੀਸ। ਇਹਨਾਂ ਗੱਲਾਂ ਨਾਲ ਟਿਕਾਣਾ ਨਹੀਂ ਲੱਭਣਾ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਪਾਰ ਉਤਾਰਾ ਕਿਵੇਂ ਹੋਵੇਗਾ? ਸਤਿਗੁਰ ਪਾਤਸ਼ਾਹ ਆਖਦੇ ਨੇ, ਏਤ ਰਾਹ ਪਤ ਪਵੜੀਆਂ ਚੜੀਐ ਹੋਏ ਇਕੀਸ। ਇਸ ਮਾਰਗ ਤੇ ਤਾਂ ਮਾਲਕ ਨਾਲ ਇੱਕ ਮਿੱਕ ਹੋਣ ਦੀ ਗੱਲ ਹੋ ਰਹੀ ਹੈ ਤੇ ਇੱਕ ਮਿੱਕ 24 ਘੰਟੇ।